ਤੁਸੀਂ ਉਮੀਦਵਾਰ ਦੀ ਚੋਣ ਕਿਵੇਂ ਕਰਦੇ ਹੋ? ਤੁਹਾਡੇ ਉਮੀਦਵਾਰ ਦੇ ਬਾਰੇ ਆਪੋਜੀਸ਼ਨ ਕਹਿ ਰਹੀ ਹੈ ਕਿ ਫਰੈਸ਼ਰ ਬੰਦਾ ਬਿਲਕੁਲ ਲੈ ਆਇਆ, ਕਾਂਗਰਸ ਪਾਰਟੀ ਸਿਰਫ ਪੈਸੇ ਵਾਲਾ ਬੰਦਾ ਵੇਖ ਕੇ ਲਿਆਇਆ।
ਰਮਨ ਜੀ,
ਚਰਚਾ ਇਹ ਵੀ ਚੱਲਦੀ ਹੈ, ਕਹਿੰਦੇ ਕਿ ਕਰਨਵੀਰ ਬੁਰਜ ਹੋਰਾਂ ਨੇ ਸੂਟਕੇਸ ਦੇ ਕੇ ਟਿਕਟ ਲਈ ਹੈ। ਇਹ ਆਰਗੈਨਿਕ ਟਿਕਟ ਮਿਲੀ ਹੈ, ਸੂਟਕੇਸ ਨਾਲ ਮਿਲੀ ਹੈ? ਚੋਣ ਕਿਵੇਂ ਹੁੰਦੀ ਹੈ? ਇਹ ਕ੍ਰਾਈਟੇਰੀਆ ਕਿਵੇਂ ਤੈਅ ਕਰਦੇ ਹੋ? ਕੌਣ ਸਿਫਾਰਿਸ਼ ਕਰਦਾ?
ਰਮਨ ਜੀ, ਕਮੇਟੀ ਬਣੀ ਹੈ, ਕਮੇਟੀ ਨੇ ਸਟੱਡੀ ਕੀਤਾ ਹੈ। ਸਾਰੇ ਲੋਕਲ ਜਿਹੜੇ ਪੰਜ ਛੇ ਇੱਥੋਂ ਦੇ ਲੋਕਲ ਕੈਂਡੀਡੇਟ ਸੀ, ਸਾਰਿਆਂ ਦੀ ਮੰਗ ਸੀ ਲੋਕਲਾਈਜ਼ਡ ਕੈਂਡੀਡੇਟ ਹੋਣਾ ਚਾਹੀਦਾ। ਉਸ ਕਮੇਟੀ ਨੂੰ ਜਿਹੜਾ ਵੀ ਹੈੱਡ ਕਰ ਰਿਹਾ ਸੀ, ਕਾਂਗਰਸ ਦਾ ਇੱਕ ਫਾਰਮਰ ਮਿਨਿਸਟਰ ਹੈੱਡ ਕਰ ਰਿਹਾ ਸੀ, ਉਹਦੀ ਹੀ ਜਿਹੜੀਆਂ ਉਹਨੇ ਜੋ ਵੀ ਰਿਪੋਰਟ ਦਿੱਤੀ, ਉਸ ਰਿਪੋਰਟ ਤੇ ਟਿਕਟ ਮਿਲੀ ਹੈ।
ਕਈ ਲੋਕ ਇਹ ਵੀ ਕਹਿੰਦੇ ਨੇ ਬਾਜਵਾ ਸਾਹਿਬ ਦਾ ਬੜਾ ਖਾਸ ਹੈ, ਟਿਕਟ ਬਾਜਵਾ ਸਾਹਿਬ ਦਵਾ ਕੇ ਲਿਆਏ।
ਨਹੀਂ, ਤੁਸੀਂ ਗੱਲ ਨਹੀਂ ਸਮਝਦੇ। ਮੇਰੇ ਤੇ ਸਾਰੀ ਕਾਂਗਰਸ ਹੀ ਖਾਸ ਹੈ ਜੀ। ਮੈਂ ਤੇ 50 ਸਾਲ ਦਾ ਕਾਂਗਰਸ, ਮੈਂ ਯੂਥ ਦਾ ਪ੍ਰਧਾਨ ਰਿਹਾ, ਮੈਂ ਸੀਨੀਅਰ ਕਾਂਗਰਸ ਦਾ ਪ੍ਰੈਜ਼ੀਡੈਂਟ ਰਿਹਾ, ਚਾਰ ਚੀਫ ਮਿਨਿਸਟਰਾਂ ਦੇ ਨਾਲ ਮੈਂ ਮਿਨਿਸਟਰ ਰਿਹਾ, ਤੇ ਮੇਰਾ ਇੱਥੇ ਕਾਂਗਰਸ 'ਚ ਕਿਹੜਾ ਇਹੋ ਜਿਹਾ ਬੰਦਾ ਜਿਹੜਾ ਮੇਰਾ ਖਾਸ ਨਾ ਹੋਏ? ਬਟ ਇਹ ਟਿਕਟ ਜਿਹੜੀ ਹੈ, ਬਿਲਕੁਲ ਮੇਰਾ ਵੀ ਅਜ਼ੀਜ਼ ਹੈ, ਮੈਂ ਇਸ ਗੱਲ ਤੋਂ ਦੋ ਰਾਏ ਨਹੀਂ ਨੇ। ਆਈ ਓਨ it up, ਅਜ਼ੀਜ਼ ਹੈ, ਪਪੂਲਰ ਹੈ, ਤੇ ਤੁਹਾਨੂੰ ਰਿਜ਼ਲਟ ਜਿੱਦਣ ਅਚੰਭੇ ਵਾਲਾ ਨਿਕਲੇਗਾ, ਉਦੋਂ ਤੁਸੀਂ ਆਪਣੇ ਆਪ ਹੀ ਵੇਖੋਗੇ ਇੱਥੇ ਬਣਿਆ ਕੀ ਹੈ।
ਤੁਸੀਂ ਮੰਨਦੇ ਹੋ ਤੁਹਾਡਾ ਕੈਂਡੀਡੇਟ ਧਨਾੜਵੰਤ ਜ਼ਰੂਰ ਹੈ ਪਰ ਲੀਡਰ ਨਹੀਂ ਹੈ?
ਨਹੀਂ, ਧਨਾਢਵੰਤ ਵੀ ਹੈ, ਬਟ ਇਮਾਨਦਾਰ ਵੀ ਹੈ, ਸ਼ਰੀਫ ਵੀ ਹੈ, ਖਾਨਦਾਨੀ ਵੀ।